ਅੱਜ ਹਲਕਾ ਸੁਜਾਨਪੁਰ ਦੇ ਧਾਰ ਬਲਾਕ ਦੇ ਵਿੱਚ ਦੁਨੇਰਾ ਦੇ ਵਿੱਚ ਜਿਹੜੀ ਇੱਕ ਆਪਣੇ ਕਾਰਜਕਰਤਾ ਨਾਲ ਮੀਟਿੰਗ ਕੀਤੀ ਗਈ ਹੈ, ਜਿਹੜੀ ਮੀਟਿੰਗ ਦਾ ਜਿਹੜਾ ਮੰਤਵ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨੈਕਸਟ ਮੰਥ ਜਿਹੜੇ ਸਾਡੇ ਜ਼ਿਲ੍ਹਾ ਪਰਿਸ਼ਦ ਸਮਿਤੀ ਦੇ ਜਿਹੜੇ ਚੁਣਾਵ ਉਹ ਆਉਣੇ ਆ, ਉਹਦੇ ਸੰਬੰਧ ਵਿੱਚ ਅਸੀਂ ਆਪਣੇ ਜਿੰਨੇ ਸਰਪੰਚ ਸਾਹਿਬਾਨ, ਇਹ ਜਿਹੜੀਆਂ ਤਿੰਨ ਚਾਰ ਸਮਿਤੀਆਂ ਦੇ ਅੰਦਰ ਆਉਂਦੇ ਆ ਸਾਡੇ ਸਰਪੰਚ ਪੰਚ, ਸਾਡੇ ਜਿੰਨੇ ਕਾਰਜਕਰਤਾ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਬੁਲਾ ਕੇ ਉਹਨਾਂ ਤੋਂ ਪੁੱਛਿਆ ਗਿਆ ਕਿ ਆਪਣੇ ਜਿਹੜੇ ਚੰਗੇ ਸਿਰਕੱਢਵਾਂ, ਜਿਹੜੇ ਮਿਹਨਤੀ ਵਰਕਰ, ਉਹਨਾਂ ਦੇ ਵਿੱਚੋਂ ਅਸੀਂ ਇਲੈਕਸ਼ਨ ਲੜਾਉਣੇ ਆ, ਜਿਹਦੇ ਵਿੱਚ ਸਮਿਤੀ ਔਰ ਜ਼ਿਲ੍ਹਾ ਪਰਿਸ਼ਦ ਦੇ। ਉਹਦੇ ਨਾਲ ਨਾਲ ਜਿਹੜੇ ਸਾਡੇ ਬੀਡੀਪੀਓ ਧਾਰ ਕਲਾਂ, ਬੀਡੀਪੀਓ, ਸੈਕਟਰੀਜ਼, ਜੀਆਰਐਸ, ਸਾਰਿਆਂ ਨੂੰ ਉੱਥੇ ਬੁਲਾ ਕੇ ਜਿਹੜੇ ਸਾਡੇ ਪਿੰਡਾਂ ਦੇ ਚੱਲ ਰਹੇ ਕੰਮ ਹੈ ਜਾਂ ਹੋਣ ਵਾਲੇ ਅਗਲੇ ਕੰਮ ਹੈ, ਉਹਨਾਂ ਦੇ ਬਾਰੇ ਜਾਂਚ ਕੀਤੀ ਹੈ ਔਰ ਬੜੀ ਜਲਦੀ ਜਿਹੜੇ ਧਾਰ ਬਲਾਕ ਦੇ ਪਿਛੜੇ ਹੋਏ ਕੰਮ ਹੈ, ਰਹਿੰਦੇ ਹੋਏ ਕੰਮ ਹੈ, ਉਹ ਸਾਰੇ ਪੂਰੇ ਕੀਤੇ ਜਾਣਗੇ। ਬਾਕੀ ਖਾਸ ਕਰਕੇ ਜੋ ਮੇਰੀ ਸ਼ੁਰੂ ਤੋਂ ਇਹ ਤਵੱਜੋ ਰਹੀ ਹੈ ਕਿ ਆਪਣੇ ਧਾਰ ਬਲਾਕ ਨੂੰ ਜਿਹੜਾ ਪਾਣੀ ਦੀ ਕਿੱਲਤ ਹੈ, ਇਹ ਕਿੱਲਤ ਤੋਂ ਅਸੀਂ ਮੁਕਤ ਕਰਨਾ ਹੈ। ਔਰ ਮੇਰੀ ਹਮੇਸ਼ਾ ਇਹ ਪ੍ਰਾਇਓਰਟੀ ਰਹੀ ਹੈ ਵੀ ਧਾਰ ਬਲਾਕ ਦੇ ਲੋਕਾਂ ਨੂੰ ਇੱਕ ਅਸੀਂ ਸਾਫ਼ ਸੁਥਰਾ ਪੀਣ ਜੋਗੇ ਜਿਹੜੀ ਪਾਣੀ ਅਸੀਂ ਪਿਲਾ ਦਈਏ। ਕੋਸ਼ਿਸ਼ ਜਾਰੀ ਹੈ ਵੀ ਅਸੀਂ ਹਰ ਇੱਕ ਪਿੰਡ ਦੇ ਵਿੱਚ ਜਿੱਥੇ ਕੋਈ ਜ਼ਿਆਦਾ ਕਿੱਲਤ ਹੈ, ਉੱਥੇ ਡੀਪ ਬੋਰ ਦਈਏ। ਵਾਟਰ ਸਪਲਾਈ ਦੇ ਜਿਹੜੇ ਪ੍ਰਪੋਜ਼ਲ ਹੈ, ਉਹਨੂੰ ਅਸੀਂ ਮੁਕੰਮਲ ਕਰਵਾਈਏ। ਪੰਜਾਬ ਸਰਕਾਰ ਤੋਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ ਆਪਣੇ ਧਾਰ ਬਲਾਕ ਦੀ ਜਿਹੜੀ ਅਸੀਂ ਨਬਜ਼ ਦੱਸੀ ਹੈ ਵੀ ਸਾਡੇ ਧਾਰ ਬਲਾਕ ਦੇ ਲੋਕ ਜਿਹੜੇ ਕਈ ਸਾਲਾਂ ਤੋਂ ਜਿਹੜੇ ਆਜ਼ਾਦ ਹੋਣ ਤੋਂ ਬਾਅਦ ਅੱਜ ਪਾਣੀ ਲਈ ਤਰਸ ਰਹੇ ਹੈ। ਸੋ ਕਹਿਣ ਦਾ ਮਤਲਬ ਵੀ ਜੇ ਲੋਕਾਂ ਨੂੰ ਅਸੀਂ ਪਾਣੀ ਨਹੀਂ ਪਿਆ ਸਕੇ, ਤਾਂ ਫਿਰ ਸਾਡੇ ਜਿੰਨੇ ਵੀ ਰਾਜਨੀਤਿਕ ਪਾਰਟੀਆਂ, ਉਹਦਾ ਰਾਜਨੀਤੀ ਕਰਨ ਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਹੋ ਕੇ ਅਸੀਂ ਧਾਰ ਬਲਾਕ ਦੇ ਵਿੱਚ ਪੀਣ ਦੇ ਪਾਣੀ ਦੀ ਜਿਹੜੀ ਕਿੱਲਤ ਆ, ਉਹਨੂੰ ਦੂਰ ਕਰੀਏ। ਸੋ ਬਾਕੀ ਜਿਹੜੇ ਗਲੀਆਂ ਨਾਲੀ ਦੇ ਕੰਮ ਹੈ, ਤੇ ਚਲੋ ਆਲਰੇਡੀ ਚੱਲੇ ਹੋਏ ਆ ਔਰ ਜਾਰੀ ਵੀ ਰਹਿਣਗੇ। ਬਾਕੀ ਜਿਹੜੇ ਪਿੰਡਾਂ ਦੇ ਵਿੱਚ ਕਿਤੇ ਪੰਚਾਇਤ ਘਰ, ਜਿੱਥੇ ਕੋਈ ਕਮਿਊਨਿਟੀ ਹਾਲ, ਜਿੱਥੇ ਕੋਈ ਲਾਈਟ ਦੀ ਸਮੱਸਿਆ, ਟਰਾਂਸਫਾਰਮਰ ਜਿਹੜੇ ਲੱਗ ਵੀ ਰਹੇ ਆ। ਸੋ ਇਹ ਤਮਾਮ ਜਿਹੜੀ ਚੀਜ਼ਾਂ ਨੋਟਿਸ ਕੀਤੀਆਂ ਔਰ ਬੜੀ ਜਲਦੀ ਇਹਨਾਂ ਦਾ ਪ੍ਰਪੋਜ਼ਲ ਤਿਆਰ ਹੋ ਕੇ ਹਰ ਇੱਕ ਹਲਕੇ ਦੇ ਵਿੱਚ ਜਿਹੜੇ ਵੀ ਰਹਿੰਦੇ ਕੰਮ ਆ, ਪੂਰੇ ਕੀਤੇ ਜਾਣਗੇ। ਸੋ ਮੈਂ ਅੱਜ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ, ਸਾਡੇ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਇੱਥੇ ਪਹੁੰਚੇ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਵੀ ਜਿਹੜੇ ਦਿਨ ਰਾਤ ਮਿਹਨਤ ਕਰ ਰਹੇ ਆ, ਪਾਰਟੀ ਦਾ ਜਿਹੜਾ ਝੰਡਾ ਬੁਲੰਦ ਕਰਨ ਵਾਸਤੇ ਦਿਨ ਰਾਤ ਮਿਹਨਤ ਕਰ ਰਹੇ ਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੀਆਂ ਜਿਹੜੀਆਂ ਸਮਿਤੀਆਂ ਔਰ ਜ਼ਿਲ੍ਹਾ ਪਰਿਸ਼ਦ ਇੱਥੋਂ ਜਿੱਤਾਂਗੇ ਔਰ 2027 ਦੇ ਵਿੱਚ ਜਿਹੜੀ ਸੁਜਾਨਪੁਰ ਤੋਂ ਆਮ ਆਦਮੀ ਪਾਰਟੀ ਦੀ ਜਿਹੜੀ ਸੀਟ ਹੈ, ਇਹ ਅਸੀਂ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਪਾਵਾਂਗੇ। ਸੋ ਸਾਰੇ ਲੋਕਾਂ ਦੀ ਜਿਹੜੀ ਅੱਜ ਡਿਮਾਂਡ ਹੈ, ਉਹ ਇਹੀ ਹੈ ਵੀ ਜਿਹੜੇ ਸਾਡੇ ਧਾਰ ਬਲਾਕ ਜਿਹੜਾ ਪਿਛੜਿਆ ਹੋਇਆ, ਇਹਨੂੰ ਕਿਸੇ ਨਾ ਕਿਸੇ ਤਰੀਕੇ ਤੋਂ ਅਸੀਂ ਇਹਨੂੰ ਡਿਵੈਲਪ ਕਰੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਮਿਲ ਜੁਲ ਕੇ ਅਸੀਂ ਧਾਰ ਬਲਾਕ ਦੀ ਜਿਹੜੀ ਨੁਹਾਰ ਹੈ, ਉਹ ਬਦਲਾਂਗੇ।
ਸੋ ਅੱਜ ਤੁਹਾਨੂੰ ਦੱਸ ਕੇ ਬੜੀ ਖੁਸ਼ੀ ਹੈ ਕਿ ਪਹਿਲੀ ਵਾਰ ਹੋਇਆ ਕਿ ਜਿਹੜੇ ਆਮ ਆਦਮੀ ਪਾਰਟੀ ਸਰਕਾਰ ਨੇ ਜਿਹੜੀਆਂ ਸਰਬਸੰਮਤੀ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ, ਉਹਦੇ ਵੀ ਅਸੀਂ ਅੱਜ ਦੋ ਜਿਹੜੇ ਚੈੱਕ ਦਿੱਤੇ ਆ 5-5 ਲੱਖ ਦੇ, ਜਿਹੜਾ ਇੱਕ ਟੋਪਰ ਹੈ ਤੇ ਇੱਕ ਸਾਡਾ ਜਿਹੜਾ ਜੁੰਗਤ ਹੈ ਉੱਪਰਲੀ। ਸੋ ਇਹ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਸੱਚਾਈ ਦੇ ਨਾਲ, ਸੋ ਲੋਕਾਂ ਦੇ ਵਿੱਚ ਇਹ ਮੈਸੇਜ ਜਾਂਦਾ ਵੀ ਸਰਬਸੰਮਤੀ ਨਾਲ ਵੱਧ ਤੋਂ ਵੱਧ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਣ, ਜਿਹਦੇ ਨਾਲ ਪਿੰਡ ਦੀ ਡਿਵੈਲਪਮੈਂਟ ਕਰਨ ਵਾਸਤੇ ਇੱਕ 5 ਲੱਖ ਦੀ ਰਾਸ਼ੀ ਇੱਕ ਬਹੁਤ ਹੁੰਦੀ ਹੈ। ਸੋ ਮੈਂ ਉਹਨਾਂ ਸਾਰੇ ਲੋਕਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਜਿਨ੍ਹਾਂ ਨੇ ਇਕਜੁੱਟਤਾ ਦਿਖਾਉਂਦੇ ਹੋਏ ਇਹ ਪੰਚਾਇਤਾਂ ਨੂੰ ਵੀ ਸਰਬਸੰਮਤੀ ਨਾਲ ਜਿਹੜਾ ਚੁਣਿਆ ਗਿਆ।